ਮਤਲਬ ਹੈਗੇ ਸੀਗੇ 50 ਦੇ ਵਿੱਚੋਂ ਉਹਨਾਂ 20 ਦਾ ਸਮਾਨ ਲਿਆ ਆ ਤੇ ਬਚ ਗਏ 30 ਰੁਪਈਏ। ਠੀਕ ਆ ਜੀ, 30 ਰੁਪਈਏ ਬਚ ਗਏ। ਉਸ ਤੋਂ ਬਾਅਦ ਦੇ ਵਿੱਚ ਉਹਨਾਂ 15 ਰੁਪਏ ਦਾ ਲੈ ਲਿਆ ਸਾਬਣ, 15 ਰੁਪਏ ਦੀ ਸਾਬਣ ਲੈ ਲਈ। ਠੀਕ ਹੈ ਜੀ। ਤੇ 30 ਦੇ ਉਹਦੇ ਕੋਲ 30 ਬਚੇ ਸੀਗੇ, 15 ਦੀ ਸਾਬਣ ਲੈ ਲਈ ਤੇ ਬਚ ਗਏ ਉਹਦੇ ਕੋਲ ਵਿਚਾਰੇ ਕੋਲ 15 ਬਚੇ, 15। ਠੀਕ ਹੈ ਜੀ, 15 ਬਚ ਗਏ। ਜੇ ਤੁਹਾਨੂੰ ਵੀ ਦੱਸਿਓ ਸਮਝ ਲੱਗਦਾ ਹੈ। 15 ਦੇ ਵਿੱਚੋਂ ਫਿਰ ਉਹਨਾਂ ਨੇ 9 ਰੁਪਏ ਦਾ ਸਮਾਨ ਲਿਆ, ਉਹਨਾਂ ਕੋਈ ਟੌਫੀਆਂ ਵਗੈਰਾ ਕੁਝ ਵੀ ਲੈ ਲਿਆ। ਟੌਫੀਆਂ ਮੰਨ ਲਾ ਆਪਾਂ ਕਹਿੰਦੇ ਟੌਫੀਆਂ ਲਈਆਂ, ਟੌਫੀਆਂ 9 ਰੁਪਏ ਦੀਆਂ ਉਹਨਾਂ ਟੌਫੀਆਂ ਲਈਆਂ ਤੇ ਉਹਦੇ ਕੋਲ ਬਚ ਗਏ 6 ਰੁਪਏ। ਠੀਕ ਹੈ ਜੀ, ਬਚੇ 6 ਰੁਪਏ। 6 ਆ ਜਿਹੜੇ ਬਚੇ ਆ, ਫਿਰ ਆਪਾਂ ਇੱਥੇ ਲਿਆਂਦੇ ਆ। ਠੀਕ ਆ ਜੀ, ਪ੍ਰੋਬਲਮ ਇੱਥੇ ਆ ਕੇ ਅੜ ਗਈ ਆ। ਜਦੋਂ ਆਪਾਂ ਜਮ੍ਹਾਂ ਕੀਤਾ, ਜੋੜ ਕੀਤਾ ਤੇ 1 ਰੁਪਏ ਦਾ ਫਰਕ ਪੈ ਰਿਹਾ ਆ। ਆਹ ਦੇਖੋ ਤੁਸੀਂ, 50 ਸੀਗੇ, 30 ਦਾ ਸਮਾਨ ਲਿਆ, 20 ਦਾ ਸਮਾਨ ਲਿਆ, 30 ਬਚ ਗਏ। ਠੀਕ ਹੈ ਜੀ, 30 ਚੋਂ ਫਿਰ 15 ਦਾ ਲਿਆ, 30 ਦੇ ਵਿੱਚੋਂ ਤੇ ਬਚੇ 15। ਠੀਕ ਹੈ ਜੀ, ਫਿਰ ਆਪਾਂ ਲਿਆ 9 ਰੁਪਏ ਦਾ ਸਮਾਨ, ਟੌਫੀਆਂ ਲੈ ਲਈਆਂ, ਬਚੇ 6। ਫਿਰ 6 ਰੁਪਏ ਦਾ ਲੈ ਲਿਆ ਕੁਛ, ਮਤਲਬ ਕੀ ਕਹਿੰਦੇ ਆ, ਕੋਈ ਵੀ ਚੀਜ਼, ਟੌਫੀ ਗਏ, ਕੁਛ ਲੈ ਲਿਆ, ਕੋਈ ਵੀ ਚੀਜ਼, ਤੇ ਬਚੀ 0। ਠੀਕ ਆ ਜੀ, ਹੁਣ ਆਪਾਂ ਇਹਦਾ ਟੋਟਲ ਕਰਕੇ ਦੇਖਦੇ ਆਂ ਕਿੰਨਾ ਖਰਚਾ ਆਇਆ। 20, 15, 35, 35 ਤੇ 9 ਹੋ ਗਿਆ 44, 44 ਤੇ 6, 44 ਜਮ੍ਹਾਂ 6, 50। ਇਹ ਆਪਣੇ 50 ਰੁਪਏ ਬਣ ਗਏ ਆ। ਠੀਕ ਆ ਜੀ, ਤੇ ਹੁਣ ਆਪਾਂ ਇੱਧਰਲੇ ਪਾਸੇ ਵੀ ਦੇਖਦੇ ਆਂ ਕੀ ਸਿਸਟਮ ਬਣਿਆ। ਆ ਸੀ ਆਪਣੇ ਕੋਲ 50 ਰੁਪਏ, ਪਹਿਲਾਂ 20 ਦਾ ਸਮਾਨ ਲਿਆ, 30 ਬਚੇ, ਫਿਰ 15 ਦਾ ਲਿਆ, ਫਿਰ 15 ਬਚ ਗਏ, ਫਿਰ ਉਹਨਾਂ 9 ਰੁਪਏ ਦਾ ਸਮਾਨ ਲਿਆ ਜੀ, ਬਚੇ 6, ਫਿਰ 6 ਵੀ ਖਰਚ ਦਿੱਤੇ। ਠੀਕ ਹੈ ਜੀ, ਤੇ 50 ਰੁਪਏ ਪੂਰੇ ਖਰਚ ਹੋ ਗਏ। ਪਰ ਜਦੋਂ ਆਪਾਂ ਜੋੜ ਲਾ ਰਹੇ ਆਂ, ਆਹ ਦੇਖੋ ਜੀ, ਆਹ ਲਾ ਕੇ ਦੇਖਦੇ ਆਂ, ਇਹ 51 ਬਣ ਗਏ। 0, 5, 6, 5 ਤੇ 6 11, 1, 1 ਆ ਗਿਆ ਹਾਸਲ, 3 ਤੇ 1 4 ਤੇ 1 5, ਇਹ 51 ਬਣ ਗਏ ਆ। ਇਹ 1 ਰੁਪਿਆ ਕਿੱਥੋਂ ਆਇਆ, ਕਿੱਦਾਂ ਆਇਆ, ਇਹ ਸਾਨੂੰ ਸਮਝ ਨਹੀਂ ਲੱਗ ਰਹੀ ਹੈਗੀ। ਜੇ ਮੇਰੇ ਭਰਾ ਕਿਸੇ ਨੂੰ ਇਸ ਦੇ ਬਾਰੇ ਨੌਲੇਜ ਹੈਗੀ ਆ ਤੇ ਕਿੱਦਾਂ ਇਹ ਕੀ ਸਿਸਟਮ ਆ, ਤੇ ਸਾਨੂੰ ਵੀ ਸਮਝਾਵੇ ਤੇ ਕਮੈਂਟਾਂ ਵਿੱਚ ਦੱਸੇ। ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।